ਹਾਂਜੀ, ਕੀ ਹਾਲ ਚਾਲ ਆ ਦੋਸਤੋ? ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਆ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਜਿਹੜੇ ਪਾਰਸਲ ਦਾ ਇੰਤਜ਼ਾਰ ਸੀ, ਉਹ ਪਾਰਸਲ ਆ ਗਿਆ ਜੀ। ਲਓ ਜੀ, ਹੁਣ ਆਪਾਂ ਖੋਲ੍ਹਣ ਲੱਗੇ ਹਾਂ ਪਾਰਸਲ, ਫਿਰ ਇਹਦੀ ਆਪਾਂ ਵੌਇਸ ਓਵਰ ਚੈੱਕ ਕਰਾਂਗੇ। ਤੇ ਕਿਉਂਕਿ ਜਦੋਂ ਆਪਾਂ ਗਾਹ ਦੇ ਵਿੱਚ ਕਿਤੇ ਜਾਂਦੇ ਸੀ ਨਾ, ਸਾਰੇ ਮੈਨੂੰ ਕਹਿ ਦਿੰਦੇ ਸੀਗੇ, ਜਾਂ ਲਾਈਵ ਤੇ ਵੀ ਜਾਂ ਕਿਤੇ ਬੈਠੇ, ਤੁਹਾਡੀ ਆਵਾਜ਼ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ। ਹੁਣ ਤੁਹਾਨੂੰ ਆਵਾਜ਼ ਕੰਨਾਂ ਚੋਂ ਕੀੜੇ ਕੱਢਿਆ ਕਰੂਗੀ। ਇੰਨੀ ਵਧੀਆ ਆਈਟਮ ਮੰਗਵਾਈ ਆ ਆਪਾਂ ਨੇ। ਤੇ ਆਪਾਂ ਹੁਣ ਨਾ ਜਿਹੜੇ ਆਪਣੇ ਨਾਲ ਸਟੂਡੈਂਟ ਨੇਗੇ, ਆਪਾਂ ਉਹਨਾਂ ਦਾ ਵੀ ਪੋਡਕਾਸਟ ਕਰਿਆ ਕਰਾਂਗੇ। ਯਾਰ, ਇਹ ਪੈਕਿੰਗ ਬਹੁਤ ਬਹੁਤ ਹੀ ਟਫ ਕਰਦੇ ਆ, ਬਹੁਤ ਔਖੀ ਖੁੱਲਦੀ ਆ ਇਦਾਂ ਦੀ ਪੈਕਿੰਗ ਨਾ। ਚਲੋ ਕੋਈ ਨਹੀਂ। ਖਤਰੋਂ ਕੇ ਖਿਲਾੜੀ। ਅੱਛਾ ਅੱਛਾ, ਇਹਦੇ ਵਿੱਚ ਆਇਆ ਜੀ। ਤੇ ਇਹਦਾ ਤੁਹਾਨੂੰ ਆਪਾਂ ਪ੍ਰਾਈਸ ਵੀ ਦੱਸ ਦਿੰਦੇ ਆ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਨਾ ਜਿਹੜੀਆਂ, ਇਹ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ। ਆ ਲਓ, ਵਾਇਸ ਚਾਰਜ। ਆ ਲਓ ਜੀ, ਸਪੀਕਰ। ਇਹਨੂੰ ਇੱਥੇ ਲਾ ਕੇ ਨਾ ਮੈਂ ਉੱਚੀ ਉੱਚੀ ਬੋਲਿਆ ਕਰੂੰਗੀ, ਇਦਾਂ ਕਰਕੇ, ਇਦਾਂ ਕਰਕੇ ਨਾ, ਦੇਖੋ, ਮੈਂ ਬੋਲਿਆ ਕਰੂੰਗੀ। ਇਹ ਸੌਰੀ, ਮੇਰਾ ਕਾਲਰ ਗਿਰਦਾ ਵਾ ਫਿਲਹਾਲ। ਇਹ ਆਪਣੇ ਇਦਾਂ ਆ ਜਾਇਆ ਕਰੂਗਾ ਇੱਥੇ, ਤਾਂ ਆਪਣੀ ਵੌਇਸ ਬਹੁਤ ਜ਼ਿਆਦਾ। ਤੇ ਇੱਕ ਆਪਣਾ ਜਿਹੜਾ ਇਹ ਹੈਗਾ, ਇਹ ਆਪਾਂ ਮੋਬਾਈਲ ਦੇ, ਕਿੱਥੇ ਗਿਆ ਮੇਰਾ ਦੂਜਾ ਮੋਬਾਈਲ, ਉਹਦੇ ਮਤਲਬ ਪਿੰਨ ਕਰਿਆ ਕਰਾਂਗੇ ਉਹ ਚੀਜ਼ ਨੂੰ ਆਪਾਂ। ਆ ਸੀਗਾ ਜਿੱਦਾਂ ਹੁਣ ਇਹਦੇ ਜਿੱਥੇ ਆਪਾਂ ਮਤਲਬ ਟੈਪ ਵਗੈਰਾ ਕਰਦੇ ਹਾਂ, ਉਹਨੂੰ ਇੱਥੇ ਕਰਕੇ ਇੱਥੇ, ਤੇ ਇਹਨੂੰ ਆਪਾਂ ਇੱਥੇ ਲਗਾ ਲਾਂਗੇ। ਤੇ ਜਿਹੜੀ ਇਹ ਟੈਬ ਹੈਗੀ ਹੈ ਜੀ, ਇਹ ਹੈਗੀ ਆ ਆਈਫੋਨ ਦੀ। ਜਿੱਦਾਂ ਮੇਰਾ ਆਹ ਆਈਫੋਨ ਆ, ਇੱਥੇ ਇਹਨੂੰ ਕਰਕੇ ਆਪਾਂ ਇਹਨੂੰ ਕਰ ਲੈਂਦੇ ਆ, ਨੋ ਪ੍ਰੋਬਲਮ, ਆਈਫੋਨ ਤੋਂ ਕਰ ਲੈਂਦੇ ਆ। ਤੇ ਹੁਣ ਆਪਾਂ ਚੈੱਕ ਕਰਦੇ ਹਾਂ। ਇਹਦਾ ਚਾਰਜ ਵਗੈਰਾ। ਹਾਂਜੀ, ਕੀ ਹਾਲ ਚਾਲ ਆ ਗਾਇਜ਼, ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਇਹਦੇ ਵਿੱਚ ਤੇ ਆਪਣੀ ਵੌਇਸ ਆਇਆ ਕਰੂਗੀ। ਤੇ ਜਿੰਨਾ ਜਿੰਨਾ ਵੀ ਇਹਦਾ ਸਾਰਾ ਸੈਟਅਪ ਸੀਗਾ, ਉਹ ਆ ਚੁੱਕਿਆ ਆਪਣੇ ਕੋਲੇ। ਤੇ ਹੁਣ ਆਪਾਂ ਨੂੰ ਹੌਲੀ ਹੌਲੀ ਬੋਲਣ ਦੀ ਕੋਈ ਜ਼ਰੂਰਤ ਨਹੀਂ। ਹੁਣ ਆਪਾਂ ਗਵਾਂਢੀਆਂ ਦੇ ਵੀ ਕੰਨ ਫੜ ਦਿਆ ਕਰਨੇ, ਇੰਨੀ ਇੰਨੀ ਉੱਚੀ ਬੋਲਿਆ ਕਰਾਂਗੇ। ਸੋ ਤੁਸੀਂ ਸਾਰੇ ਦੱਸੋ ਜੀ, ਇਹ ਤੁਹਾਨੂੰ ਕਿਵੇਂ ਦਾ ਲੱਗਿਆ ਸੈਟਅਪ? ਕਿਉਂਕਿ ਭਾਈ ਜਿਹੜੇ ਬੰਦੇ ਵੀਡੀਓ ਬਣਾਉਂਦੇ ਉਹਨਾਂ ਨੂੰ ਜ਼ਰੂਰੀ ਚਾਹੀਦਾ। ਸੋ ਇਹਦਾ ਜਿਹੜਾ ਹੈਗਾ ਜੀ ਪ੍ਰਾਈਜ਼ ਆਇਆ, ਇਹ 3000 ਕੁਛ ਦਾ, ਮਤਲਬ ਆਫਰ ਦੇ ਵਿੱਚ ਚੱਲਦਾ ਸੀਗਾ, ਨਿਊ ਈਅਰ ਦੀ ਆਫਰ ਦੇ ਵਿੱਚ 3000 ਕੁਛ ਦਾ ਇਹ ਆਪਣਾ ਨੂੰ ਸੈਟਅਪ ਮਿਲਿਆ ਸਾਰਾ।
ਤੇ ਬਾਕੀ ਜੇ ਤੁਸੀਂ ਕਿਸੇ ਨੇ ਮੰਗਵਾਉਣਾ ਹੋਇਆ ਤਾਂ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗੀ। Thank you. ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੁਸੀਂ ਗੈਸ ਕਰੋ ਜੀ ਪਾਰਸਲ 'ਚ ਕੀ ਆਇਆ। ਤੇ ਮੈਂ ਤਾਂ ਤੁਹਾਨੂੰ ਦੱਸਿਆ ਜੀ ਨਾ ਇਹ ਪਾਰਸਲ 'ਚ ਕੀ ਆਇਆ। ਇਸ ਚੀਜ਼ ਦਾ ਮੈਨੂੰ ਬਹੁਤ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀਗਾ। ਚਲੋ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਇਹਦੇ ਵਿੱਚ ਆਇਆ ਜੀ ਮੋਬਾਈਲ ਦੇ ਸੈਟਅਪ। ਹੁਣ ਆਪਾਂ ਖੋਲ ਕੇ ਦੇਖਦੇ ਹਾਂ ਤੇ ਫਿਰ ਇਹਦੀ ਆਪਾਂ ਵੌਇਸ ਓਵਰ ਚੈੱਕ ਕਰਦੇ ਹਾਂ, ਕਿਉਂਕਿ ਇਹਦੀ ਮੈਨੂੰ ਬਹੁਤ ਜ਼ਿਆਦਾ ਨੀਡ ਸੀਗੀ, ਬਹੁਤ ਦਿਨਾਂ ਤੋਂ ਨੀਡ ਸੀ ਇਹ ਚੀਜ਼ ਦੀ ਮੈਨੂੰ। ਤੇ ਜਿੱਦਾਂ ਹੁਣ ਆਪਾਂ ਕਿਤੇ ਗਾਹ ਦੇ ਵਿੱਚ ਜਾਂ ਖੜਕੇ ਦੇ ਵਿੱਚ ਜਾਂ ਕਿਤੇ ਵੀ ਬਾਹਰ ਅੰਦਰ ਜਾਂਦੇ ਹਾਂ ਨਾ, ਸੋ ਬਹੁਤ ਜ਼ਿਆਦਾ ਵਧੀਆ ਸੀਗਾ। ਬਹੁਤ ਜ਼ਿਆਦਾ, ਸੌਰੀ, ਰਸ਼ ਹੁੰਦਾ ਸੀਗਾ। ਮੈਨੂੰ ਇਹ ਸੀਗਾ ਵੀ ਮੈਂ ਕਦੋਂ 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 ਇਹ ਚੀਜ਼ ਦਾ ਦਿਨ ਆਵੇ। ਸੋ ਅੱਜ ਇਹ ਦਿਨ ਆ ਗਿਆ।